ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Mangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguruji ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਦਾ ਜੋ ਟੌਪਿਕ ਹੈ ਜੀ, ਤੁਹਾਨੂੰ ਥੰਬਨੇਲ ਤੋਂ ਪਤਾ ਲੱਗ ਗਿਆ ਹੋਣਾ ਜੀ। ਤੇ ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨਸ ਤੁਹਾਡੇ ਸਾਰਿਆਂ ਕੋਲ ਪਹੁੰਚ ਜਾਣ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਜਿਵੇਂ ਆਪਾਂ ਕਈ ਵਾਰ ਕੰਮਕਾਰ ਸ਼ੁਰੂ ਕਰਦੇ ਹਾਂ, ਆਪਣੇ ਕੰਮਾਂ ਕਾਰਾਂ ਦੇ ਵਿੱਚ ਕਈ ਵਾਰੀ ਹਨਾ ਬਹੁਤ ਜ਼ਿਆਦਾ ਰੁਕਾਵਟਾਂ ਪੈਣ ਲੱਗ ਜਾਂਦੀਆਂ ਨੇ ਜਾਂ ਕੰਮਕਾਰ ਪ੍ਰੋਪਰ ਤਰੀਕੇ ਨਾਲ ਨਹੀਂ ਚੱਲਦੇ ਹੈਗੇ ਹਨਾ, ਜਾਂ ਕਈ ਵਾਰ ਆਪਾਂ ਨੂੰ ਇਹ ਫੀਲ ਹੁੰਦਾ ਵਾ ਕਿ ਆਪਾਂ ਤੇ ਖਨੀ ਕਿਸੇ ਨੇ ਕੁਝ ਕਰ ਕਰਾ ਨਾ ਦਿੱਤਾ ਹੋਵੇ ਹਨਾ, ਕਿ ਜਿਹੜਾ ਆਪਣਾ ਕੰਮਕਾਰ ਸਹੀ ਤਰੀਕੇ ਨਾਲ ਨਹੀਂ ਚੱਲਦਾ ਪਿਆ ਹਨਾ। ਬਹੁਤ ਤਰੀਕੇ ਦੀਆਂ ਕਈ ਵਾਰ ਆਪਣੇ ਮਨ ਦੇ ਵਿੱਚ ਫਿਰ ਨੈਗੇਟਿਵਿਟੀਆਂ ਆਉਣ ਲੱਗ ਜਾਂਦੀਆਂ ਨੇ ਹਨਾ, ਹਰ ਇੱਕ ਦੇ ਦਿਮਾਗ ਦੇ ਵਿੱਚ ਆਉਂਦੀਆਂ ਨੇ। ਤੇ ਆਹ ਚੀਜ਼ਾਂ ਨੂੰ ਦੂਰ ਕਰਨ ਲਈ, ਆਪਣੇ ਮਾਈਂਡ ਨੂੰ ਸੈੱਟ ਕਰਨ ਲਈ Gurbani ਦੇ ਅਕੋਰਡਿੰਗ ਆਪਾਂ ਨੂੰ ਕਿਹੜਾ ਪਾਠ ਕਰਨਾ ਚਾਹੀਦਾ ਵਾ, ਅੱਜ ਅਸੀਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ ਜੀ। ਸੋ ਇਸ ਕਰਕੇ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਹਾਨੂੰ ਲੱਗਦਾ ਵਾ ਕਿ ਵੀਡੀਓ ਯੂਜ਼ਫੁਲ ਆ, ਤੁਸੀਂ ਵੀਡੀਓ ਨੂੰ ਫਿਰ ਆਪਣੇ ਨੈਕਸਟ ਹਨਾ ਹੋਰ ਭੈਣ ਭਰਾਵਾਂ ਦੇ ਨਾਲ ਵੀ ਤੁਸੀਂ ਜ਼ਰੂਰ ਸ਼ੇਅਰ ਕਰਿਓ। ਜਿਵੇਂ ਆਪਾਂ ਨੂੰ ਪਤਾ ਹੈ ਕਿ ਜਿਵੇਂ ਆਪਾਂ ਕੋਈ ਵੀ ਕੰਮਕਾਰ ਸ਼ੁਰੂ ਕਰਦੇ ਹਾਂ, ਜਿਹੜਾ ਵੀ ਆਪਣਾ ਕਾਰੋਬਾਰ ਹੁੰਦਾ ਆ, ਪਹਿਲੀ ਗੱਲ ਤਾਂ ਜੀ ਆਪਾਂ ਨੂੰ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਵਾ। ਆਪਣੀ ਕੋਈ ਵੀ ਕਮਾਈ ਆ ਤੇ ਤੁਸੀਂ ਉਹਦੇ ਵਿੱਚ ਦਸਵੰਧ ਜ਼ਰੂਰ ਕੱਢੋ, ਜਿਵੇਂ ਕਿ ਆਪਣੀ ਬਾਣੀ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਆ। ਦਸਵੰਧ ਕੱਢਣ ਦੇ ਨਾਲ ਜੀ ਆਪਣੇ ਜਿਹੜੇ ਕੰਮਕਾਰ ਦੇ ਵਿੱਚ ਬਹੁਤ ਹੀ ਵਾਧਾ ਹੁੰਦਾ ਆ ਤੇ Waheguruji ਦੀ ਹੋਰ ਵੀ ਜ਼ਿਆਦਾ ਮਿਹਰ ਹੁੰਦੀ ਆ ਤੇ ਕੰਮਕਾਰ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਆ ਜੀ। ਸੈਕਿੰਡ ਜੀ, ਜੇ ਤੁਹਾਨੂੰ ਇਹ ਲੱਗਦਾ ਆ ਕਿ ਸਾਡੇ ਘਰ ਤੇ ਕਿਸੇ ਨੇ ਕੁਝ ਕਰ ਕਰਾ ਦਿੱਤਾ ਜਾਂ ਕੁਝ ਵੀ ਤੁਹਾਨੂੰ ਇਦਾਂ ਦਾ ਲੱਗਦਾ, ਉਹਦੇ ਨਾਲ ਯਾਨੀ ਜਿੱਦਾਂ ਮਾਈਂਡ ਦੇ ਵਿੱਚ ਨੈਗੇਟਿਵਿਟੀ ਆਉਂਦੀ ਆ, ਉਸ ਨਾਲ ਰਿਲੇਟਡ ਵੀ ਅੱਜ ਆਪਾਂ ਤੁਹਾਨੂੰ ਦੱਸਾਂਗੇ ਤੁਸੀਂ ਇਸ ਚੀਜ਼ ਤੋਂ ਕਿਵੇਂ ਬਚ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਦੇਖੋ ਜੀ, ਦੁਨੀਆ ਤੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਲੋਕ ਰਹਿੰਦੇ ਨੇ ਹਨਾ। ਕਈ ਵਾਰ ਕੋਈ ਕਿਸੇ ਨੂੰ ਹਨਾ, ਜਦੋਂ ਕਿਸੇ ਦਾ ਕੰਮਕਾਰ ਵਧੀਆ ਚੱਲਦਾ ਵਾ, ਕੋਈ ਨਹੀਂ ਵੀ ਚੱਲਦਾ। ਕਈ ਵਾਰੀ ਕਰਿਆ ਕਰਾਇਆ ਨਾ ਵੀ ਹੋਵੇ ਹਨਾ, ਬੁਰੀਆਂ ਨਜ਼ਰਾਂ ਹੀ ਬਹੁਤ ਨੇ, ਕਾਫੀ ਹੁੰਦੀਆਂ ਲੋਕਾਂ ਦੀਆਂ, ਕਈ ਵਾਰ ਪੱਥਰ ਪਾੜ ਆਪਾਂ ਜਿਹੜੀ ਨਿਗਾਹ ਕਹਿ ਦਿੰਦੇ ਆ ਹਨਾ। ਸੋ ਉਹ ਚੀਜ਼ਾਂ ਤੋਂ ਬਚਣ ਦੇ ਲਈ ਅੱਜ ਆਪਾਂ ਤੁਹਾਡੇ ਨਾਲ ਇੱਕ ਪਾਠ ਸ਼ੇਅਰ ਕਰਾਂਗੇ ਤੇ ਤੁਸੀਂ ਵੀ ਇਸ ਕਰਕੇ ਵੀਡੀਓ ਨੂੰ ਜ਼ਰੂਰ ਦੇਖੋ, ਐਂਡ ਤੱਕ ਸਕਿਪ ਨਾ ਕਰਿਓ। ਤੇ ਇੱਕ ਜੀ ਸੱਚੀ ਘਟਨਾ ਆ, ਆਪਾਂ ਇੱਕ ਕਥਾਵਾਚਕ ਤੋਂ ਸੁਣੀ ਸੀਗੀ। ਸੋ ਮੈਂ ਸੋਚਿਆ ਕਿ ਆਪਾਂ ਆਪਣੇ ਚੈਨਲ ਤੇ ਵੀ ਇਸ ਚੀਜ਼ ਨੂੰ ਜ਼ਰੂਰ ਸ਼ੇਅਰ ਕਰਾਂਗੇ, ਕਿਉਂਕਿ ਜਿਹੜੇ ਆਪਣੇ ਭੈਣ ਭਰਾ ਵਾ ਜਿਨ੍ਹਾਂ ਨੂੰ ਇਸ ਚੀਜ਼ ਦੀ ਟੈਨਸ਼ਨ ਰਹਿੰਦੀ ਆ ਕਿ ਕੰਮਕਾਰ ਨਹੀਂ ਚੱਲ ਰਿਹਾ, ਜਾਂ ਉਹਨਾਂ ਨੂੰ ਆਹ ਟੈਨਸ਼ਨ ਰਹਿੰਦੀ ਆ ਕਿ ਪਹਿਲਾਂ ਵਧੀਆ ਚੱਲਦਾ ਸੀ, ਹੁਣ ਨਹੀਂ ਵਧੀਆ ਚੱਲਦਾ, ਕਿ ਸ਼ਾਇਦ ਹਨਾ ਕੁਛ ਨੈਗੇਟਿਵਿਟੀ ਹੈ ਨਾ, ਕੁਝ ਵੀ ਇਸ ਤਰੀਕੇ ਦਾ ਤਾਂ ਨਹੀਂ ਹੈਗਾ। ਸੋ ਇਸ ਤਰੀਕੇ ਨਾਲ ਉਹ ਚੀਜ਼ਾਂ ਨੂੰ ਦੂਰ ਕਰਨ ਲਈ ਤੇ ਤੁਸੀਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਆਹ ਵਾਲੀ ਘਟਨਾ, ਤੇ ਆਪਾਂ ਜਿਹੜੀ ਸੁਣੀ ਸੀਗੀ ਤੇ ਮੈਂ ਤੁਹਾਡੇ ਨਾਲ ਹੁਣ ਸ਼ੇਅਰ ਕਰਨ ਜਾ ਰਹੀ ਹਾਂ ਜੀ। ਫੈਮਿਲੀ ਆ ਜੀ ਇੱਕ, ਦੁਬਈ ਰਹਿੰਦੇ ਨੇ ਉਹ, ਬਿਲਕੁਲ ਸੱਚੀ ਘਟਨਾ ਆ। ਤੇ ਉਹਨਾਂ ਦਾ ਜੀ ਟਰਾਂਸਪੋਰਟ ਦਾ ਬਿਜ਼ਨਸ ਸੀਗਾ ਗੱਡੀਆਂ ਦਾ, ਤੇ ਕਾਫੀ ਵਧੀਆ ਉਹਨਾਂ ਦਾ ਕੰਮ ਚੱਲਦਾ ਸੀਗਾ। ਤੇ ਉਹਨਾਂ ਦੇ ਨਾਲ ਜਿਹੜੇ ਹੋਰ ਜਿਹੜੇ ਉਹਨਾਂ ਦੇ ਨੇਬਰ ਸੀਗੇ, ਉਹਨਾਂ ਦਾ ਵੀ ਸੇਮ ਬਿਜ਼ਨਸ ਸੀਗਾ, ਗੱਡੀਆਂ ਦਾ ਹੀ ਟਰਾਂਸਪੋਰਟ ਦਾ ਕੰਮ ਸੀਗਾ। ਜਿਹੜੇ ਉਹਨਾਂ ਦੇ ਨੇਬਰ ਸੀਗੇ ਹਨਾ, ਉਹਨਾਂ ਦਾ ਕੰਮ ਨਾ ਪਹਿਲਾਂ ਤਾਂ ਵਧੀਆ ਚੱਲਦਾ ਸੀ ਜਿਵੇਂ ਹਨਾ, ਚਲੋ ਵਧੀਆ ਚੱਲੀ ਜਾਂਦਾ ਸੀ, ਪਰ ਵਿੱਚ ਇੱਕ ਟਾਈਮ ਤੇ ਆ ਕੇ ਉਹਨਾਂ ਦਾ ਕੰਮ ਬਹੁਤ ਡਾਊਨ ਹੋਣ ਲੱਗ ਗਿਆ ਸੀਗਾ। ਡਾਊਨ ਹੁੰਦਾ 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 ਜੀ ਕਾਫੀ ਉਹਨਾਂ ਨੂੰ ਬਹੁਤ ਲੋਸ ਹੋਇਆ। ਤੇ ਜਦੋਂ ਉਹਨਾਂ ਨੂੰ ਲੋਸ ਹੋਇਆ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਸਾਡਾ ਕੰਮ ਤਾਂ ਇੰਨਾ ਡਾਊਨ ਦੇ ਵਿੱਚ ਜਾ ਰਿਹਾ ਵਾ, ਇੰਨਾ ਸਾਡਾ ਲੋਸ ਹੋ ਗਿਆ, ਪਰ ਜਿਹੜੇ ਨਾਲ ਦੇ ਨੇ ਉਹਨਾਂ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਵਾ ਹਨਾ, ਸੋ ਇਸ ਕਰਕੇ ਉਹਨਾਂ ਤੋਂ ਜਿਵੇਂ ਜਰ ਨਹੀਂ ਹੋਇਆ ਹਨਾ, ਤੇ ਉਹਨਾਂ ਨੂੰ ਯਾਨੀ ਉਹ ਕੀ ਕਰਦੇ ਆ ਜੀ, ਤੇ ਫਿਰ ਜੀ ਉਹ ਫੈਮਿਲੀ ਇੱਕ ਬਾਬੇ ਕੋਲ ਜਾਂਦੀ ਆ, ਜਿਹਨੂੰ ਜਾ ਕੇ ਉਹ ਸਾਰੀ ਗੱਲਬਾਤ ਇਦਾਂ ਦੱਸਦੇ ਆ ਕਿ ਸਾਡਾ ਵੀ ਇਦਾਂ ਕੰਮਕਾਰ ਆ ਤੇ ਉਹਨਾਂ ਦਾ ਵੀ ਇਦਾਂ ਹੀ ਕੰਮਕਾਰ ਆ, ਉਹਨਾਂ ਦਾ ਤਾਂ ਬਹੁਤ ਵਧੀਆ ਚੱਲਦਾ, ਕਿ ਸਾਡਾ ਕੰਮਕਾਰ ਬਿਲਕੁਲ ਨਹੀਂ ਵਧੀਆ ਚੱਲਦਾ ਹੈਗਾ ਹਨਾ, ਤੇ ਤੁਸੀਂ ਕੁਝ ਕਰੋ ਹਨਾ, ਜਾਂ ਤਾਂ ਸਾਡਾ ਕੰਮ ਵਧੀਆ ਹੋ ਜਾਵੇ ਜਾਂ ਫਿਰ ਤੁਸੀਂ ਉਹਨਾਂ ਦਾ ਹੀ ਹਨਾ ਕੁਝ ਇਦਾਂ ਦਾ ਕਰ ਦਿਓ ਕਿ ਉਹਨਾਂ ਦਾ ਕੰਮ ਵੀ ਬਿਲਕੁਲ ਠੱਪ ਹੋ ਜਾਵੇ। ਤੇ ਚਲੋ ਜੀ ਉਹ ਬਾਬਾ ਆਪਣੇ ਹੀ ਜੋ ਵੀ ਉਹਨਾਂ ਨੂੰ ਜਿੱਦਾਂ ਉਹਨਾਂ ਦੀ ਹਨਾ ਕਿਰਿਆ ਵਗੈਰਾ ਜੋ ਵੀ ਉਹਨਾਂ ਤੇ ਕਰ ਦਿੰਦਾ ਹਨਾ, ਤੇ ਉਹ ਉਦਾਂ ਹੀ ਕਰਦੇ ਆ ਜਿੱਦਾਂ ਬਾਬਾ ਦੱਸਦਾ ਕਿ ਤੁਸੀਂ ਇਦਾਂ ਕਰ ਦਿਓ ਉਹਨਾਂ ਤੇ ਜਾ ਕੇ ਤੇ ਫਿਰ ਅਸਰ ਹੋ ਜਾਊਗਾ, ਤੇ ਉਹ ਉਦਾਂ ਹੀ ਕਰਦੇ ਨੇ ਜੀ ਜਿੱਦਾਂ ਉਹ ਬਾਬਾ ਉਹਨਾਂ ਨੂੰ ਦੱਸ ਦਿੰਦਾ ਆ। ਤੇ ਜਦੋਂ ਉਹ ਜਾ ਕੇ ਉਦਾਂ ਹੀ ਕਰਦੇ ਨੇ, ਥੋੜੇ ਦਿਨ ਦੀ ਵੇਟ ਕਰਦੇ ਆ ਕਿ ਸ਼ਾਇਦ ਕੋਈ ਉਹਨਾਂ ਦਾ ਨੁਕਸਾਨ ਹੋਵੇ, ਪਰ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਜੀ। ਉਹਨਾਂ ਦਾ ਕੰਮ ਜਿੱਦਾਂ ਚੱਲਦਾ ਸੀ ਉਦਾਂ ਦਾ ਹੀ ਵਧੀਆ ਚੱਲੀ ਗਿਆ, ਸਾਵੇਂ ਹੋਰ ਉਸ ਤੋਂ ਵੀ ਬੈਟਰ ਹੁੰਦਾ ਗਿਆ। ਫਿਰ 10 ਕੁ ਦਿਨਾਂ ਬਾਅਦ ਉਹ ਦੁਬਾਰਾ ਜਾਂਦੇ ਨੇ ਉਹੀ ਬਾਬੇ ਕੋਲ ਤੇ ਉਹ ਉਹਨੂੰ ਕਹਿੰਦੇ ਨੇ ਕਿ ਤੁਸੀਂ ਜੋ ਕਰਕੇ ਦਿੱਤਾ ਸੀ ਅਸੀਂ ਉਵੇਂ ਹੀ ਕਰਿਆ, ਪਰ ਉਹਨਾਂ ਦੇ ਕੋਈ ਵੀ ਕੰਮ ਤੇ ਇਫੈਕਟ ਨਹੀਂ ਪਿਆ, ਸਾਵੇਂ ਉਹਨਾਂ ਦਾ ਕੰਮ ਤਾਂ ਹੋਰ ਵਧੀਆ ਹੋ ਗਿਆ। ਤੇ ਉਹ ਬਾਬੇ ਨੂੰ ਬਹੁਤ ਹੈਰਾਨਗੀ ਹੁੰਦੀ ਆ, ਕਹਿੰਦਾ ਏਦਾਂ ਹੋ ਹੀ ਨਹੀਂ ਸਕਦਾ ਕਿ ਮੈਂ ਏਦਾਂ ਕੁਛ ਤੁਹਾਨੂੰ ਜੋ ਦਿੱਤਾ ਆ ਕਿ ਉਹਦਾ ਅਸਰ ਨਾ ਹੋਵੇ, ਹੋ ਹੀ ਨਹੀਂ ਸਕਦਾ ਕਿ ਮੈਂ ਜਿਹੜੀ ਮੇਰੀ ਵਿੱਦਿਆ ਵਾ ਜਿਹੜੀ ਮੈਂ ਕੀਤੀ ਆ ਕਿ ਮੈਨੂੰ ਪੂਰਾ ਟਰਸਟ ਆ ਮੇਰੀ ਵਿੱਦਿਆ ਤੇ, ਏਦਾਂ ਹੋ ਹੀ ਨਹੀਂ ਸਕਦਾ। ਤੇ ਉਹ ਕਹਿੰਦਾ ਕਿ ਤੁਹਾਡੇ ਤੋਂ ਹੀ ਨਹੀਂ ਸਹੀ ਤਰੀਕੇ ਨਾਲ ਹਨਾ ਉਪਾਅ ਕਰ ਹੋਇਆ ਜਿਹੜਾ ਮੈਂ ਦਿੱਤਾ ਸੀ। ਸੋ ਇਸ ਕਰਕੇ ਉਹ ਦੁਬਾਰਾ ਫਿਰ ਉਹਨਾਂ ਨੂੰ ਏਦਾਂ ਕੁਝ ਕਰਕੇ ਦਿੰਦਾ ਕਿ ਤੁਸੀਂ ਹੁਣ ਏਦਾਂ ਕਰੋ ਜਾ ਕੇ ਕਿ ਪ੍ਰੋਪਰ ਤਰੀਕੇ ਨਾਲ ਕਰਿਓ ਕਿ ਤੁਸੀਂ ਦੇਖਿਓ ਜ਼ਰੂਰ ਕੁਛ ਨਾ ਕੁਛ ਹੋਊਗਾ।
ਤੇ ਉਹ ਫੇਰ ਏਦਾਂ ਹੀ ਜਾਂਦੇ ਆ ਜੀ, ਤੇ ਜਾ ਕੇ ਜੀ ਸੇਮ ਏਦਾਂ ਹੀ ਕਰਦੇ ਆ ਜਿਵੇਂ ਉਹਨਾਂ ਨੇ ਦੱਸਿਆ ਹੁੰਦਾ। ਫਿਰ ਹਫਤੇ 10 ਦਿਨ ਦੀ ਵੇਟ ਕਰਦੇ ਆ ਕਿ ਸ਼ਾਇਦ ਕੋਈ ਨੁਕਸਾਨ ਹੋਵੇ। ਕੋਈ ਨੁਕਸਾਨ ਨਹੀਂ ਹੁੰਦਾ ਜੀ। ਉਹਨਾਂ ਦਾ ਕੰਮ ਸਾਵੇਂ ਦਿਨ ਬ ਦਿਨ ਬਹੁਤ ਹੀ ਵਧੀਆ ਹੁੰਦਾ ਜਾਂਦਾ ਵਾ ਤੇ ਬਹੁਤ ਹੀ ਵਧੀਆ ਯਾਨੀ ਉਹਨਾਂ ਦਾ ਬਿਜ਼ਨਸ ਚੱਲਦਾ ਹੁੰਦਾ। ਤੇ ਉਹ ਫਿਰ ਜਾਂਦੇ ਨੇ ਬਾਬੇ ਦੇ ਕੋਲ ਤੇ ਉਹ ਜਾ ਕੇ ਉਹਨੂੰ ਦੱਸਦੇ ਆ ਕਿ ਕੋਈ ਉਹਨਾਂ ਤੇ ਅਸਰ ਹੀ ਨਹੀਂ ਹੋ ਰਿਹਾ, ਕੁਛ ਨਹੀਂ ਹੋ ਰਿਹਾ, ਉਲਟਾ ਸਾਡਾ ਹੀ ਹੋਰ ਨੁਕਸਾਨ ਹੋ ਰਿਹਾ, ਉਹਨਾਂ ਦਾ ਫਿਰ ਵਧੀਆ ਹੀ ਹੋ ਰਿਹਾ ਵਾ। ਤੇ ਉਹ ਬਾਬੇ ਨੂੰ ਬਹੁਤ ਹੈਰਾਨਗੀ ਹੋਈ, ਜਿਵੇਂ ਉਹਨੂੰ ਆਪਣੇ ਆਪ ਤੇ ਹਨਾ ਜਿਵੇਂ ਇੱਕ ਤਰ੍ਹਾਂ ਦਾ ਜਿਵੇਂ ਉਹਨੂੰ ਐ ਵੀ ਹੋ ਗਿਆ ਕਿ ਇਹ ਹੋ ਕਿਵੇਂ ਸਕਦਾ ਹਨਾ, ਕਿ ਏਦਾਂ ਤਾਂ ਹੋ ਹੀ ਨਹੀਂ ਸਕਦਾ ਅੱਜ ਤੱਕ ਮੈਂ ਜੋ ਕੀਤਾ ਹੋਵੇ ਤੇ ਕਿਸੇ ਤੇ ਅਸਰ ਨਾ ਹੋਇਆ ਹੋਵੇ। ਤੇ ਉਹਦੀ ਜਿਵੇਂ ਨਾ ਠੇਸ ਪਹੁੰਚਦੀ ਆ ਉਹਦੀ, ਜਿਹੜਾ ਹਨਾ ਉਹਨੂੰ ਆਪਣੇ ਆਪ ਤੇ ਬੜਾ ਹੰਕਾਰ ਹੁੰਦਾ ਆ ਕਿ ਇਹ ਕਿਵੇਂ ਹੋ ਸਕਦਾ। ਉਹ ਕਹਿੰਦਾ ਕਿ ਤੁਸੀਂ ਮੈਨੂੰ ਦੱਸੋ ਕਿੱਥੇ ਨੇ, ਮੈਂ ਜਾ ਕੇ ਆਉਣਾ ਉਹਨਾਂ ਦੇ ਕੋਲ ਹਨਾ। ਤੇ ਉਹ ਏਦਾਂ ਉਹਨਾਂ ਦੇ ਨਾ ਚਲੋ ਜਾਂਦਾ ਬਾਬਾ ਉੱਥੇ ਹਨਾ ਉਹਨਾਂ ਦੇ ਘਰੇ, ਤੇ ਉਹਨਾਂ ਦੇ ਜਾ ਕੇ ਹਨਾ ਡੋਰਬੈਲ ਵਜਾਉਂਦਾ ਤੇ ਉਹਨਾਂ ਦੇ ਘਰ ਜਾਂਦਾ ਵਾ। ਤੇ ਉੱਥੋਂ ਸਰਦਾਰ ਜੀ ਗੇਟ ਓਪਨ ਕਰਦੇ ਨੇ, ਜਾਂਦੇ ਨੇ ਉਹਨਾਂ ਦੇ ਘਰ। ਤੇ ਉਹਨਾਂ ਨੇ ਨਾਰਮਲ ਯਾਨੀ ਉਹ ਉੱਥੇ ਦਾ ਜਿਹੜਾ ਯਾਨੀ ਉਹ ਜਿਹੜਾ ਬਾਬਾ ਸੀਗਾ ਏਦਾਂ ਨਹੀਂ ਸੀਗਾ ਕੋਈ ਭਗਵੇਂ ਕੱਪੜੇ ਏਦਾਂ ਦੇ ਨਹੀਂ, ਨਾਰਮਲ ਯਾਨੀ ਹੈਗਾ ਤਾਂਤਰਿਕ ਸੀ ਪਰ ਨਾਰਮਲ ਹੀ ਕੱਪੜੇ ਪਾਉਂਦਾ ਸੀ। ਉਹਨੇ ਵਿੱਦਿਆ ਸਿੱਖੀ ਹੋਈ ਸੀਗੀ, ਉਹ ਹਨਾ ਨਿਪੁੰਨ ਸੀਗਾ ਆਪਣੇ ਆਹ ਜਿਹੜੇ ਆਹ ਟੂਣੇ ਟੋਟਕੇ ਕਰਾਉਂਦੇ ਉਹਨਾਂ 'ਚ ਉਹਨੇ ਬਹੁਤ ਵਿੱਦਿਆ ਹਾਸਲ ਕੀਤੀ ਹੋਈ ਸੀ। ਉਹ ਨਾਰਮਲੀ ਜਾਂਦਾ ਉਹਨਾਂ ਦੇ ਘਰ ਤੇ ਉਹ ਉਹਨੂੰ ਬੁਲਾਉਂਦੇ ਨੇ ਹਨਾ ਆਪਣੇ ਘਰੇ ਕਿ ਹਾਂਜੀ ਦੱਸੋ, ਤੇ ਉਹ ਜਾਂਦਾ ਉਹਨਾਂ ਦੇ ਘਰੇ। ਉਹ ਉਹਨਾਂ ਨੂੰ ਪੁੱਛਦਾ ਵਾ ਕਿ ਜਿਹੜਾ ਉਹ ਬਾਬਾ ਹੁੰਦਾ ਉਹਨਾਂ ਨੂੰ ਪੁੱਛਦਾ ਵਾ ਕਿ ਤੁਸੀਂ ਕਿਹਨੂੰ ਮੰਨਦੇ ਹੋ? ਤੇ ਉਹ ਕਹਿੰਦੇ ਨੇ ਕੀ ਗੱਲ ਹੋ ਗਈ ਹਨਾ। ਤੇ ਉਹ ਕਹਿੰਦਾ ਨਹੀਂ, ਤੁਸੀਂ ਮੈਨੂੰ ਦੱਸੋ ਕਿ ਤੁਸੀਂ ਕਿਹਨੂੰ ਏਦਾਂ ਮੰਨਦੇ ਹੋ, ਕਿਹਨੂੰ ਤੁਸੀਂ ਧਿਆਉਂਦੇ ਹੋ ਹਨਾ। ਤੇ ਉਹ ਕਹਿੰਦੇ ਕਿ ਤੁਸੀਂ ਪਹਿਲਾਂ ਬੈਠੋ, ਕੀ ਗੱਲਬਾਤ ਹੋ ਗਈ ਸਾਨੂੰ ਦੱਸੋ, ਪਹਿਲਾਂ ਬੈਠੋ, ਚਾਹ ਪਾਣੀ ਪੀਓ। ਤੇ ਚਲੋ ਜੀ ਉਹ ਬਿਠਾਉਂਦੇ ਨੇ, ਚਾਹ ਪਾਣੀ ਪਿਲਾਉਂਦੇ ਨੇ। ਉਹ ਬਾਬਾ ਉਹਨਾਂ ਨੂੰ ਪੁੱਛਦਾ ਵਾ ਕਿ ਤੁਸੀਂ ਪਹਿਲਾਂ ਮੈਨੂੰ ਦੱਸੋ ਕਿ ਤੁਸੀਂ ਕਿਹਨੂੰ ਮੰਨਦੇ ਹੋ, ਤੁਸੀਂ ਕਿਹਨੂੰ ਧਿਆਉਂਦੇ ਹੋ, ਤੁਹਾਡਾ ਗੁਰੂ ਕੌਣ ਆ? ਕਿ ਉਹ ਸਾਫ਼-ਸਾਫ਼ ਦੱਸ ਦਿੰਦਾ, ਕਹਿੰਦਾ ਮੈਂ ਤਾਂ ਤੁਹਾਡੇ ਤੇ ਦੋ ਵਾਰ ਕਿਸੇ ਦੇ ਕਹੇ ਤੇ, ਉਹ ਦੱਸਦਾ ਨਹੀਂ ਕਿ ਤੁਹਾਡੇ ਨੇਬਰ ਹੀ ਨੇ, ਉਹ ਕਹਿੰਦਾ ਕੋਈ ਏਦਾਂ ਮੇਰੇ ਕੋਲ ਆਇਆ ਸੀ ਤੁਹਾਡਾ ਮਾੜਾ ਕਰਵਾਉਣ, ਕਿ ਮੈਂ ਤੁਹਾਡੇ ਤੇ ਦੋ ਵਾਰ ਏਦਾਂ ਕਰਿਆ ਕਿ ਤੁਹਾਡੇ ਤੇ ਕੋਈ ਅਸਰ ਨਹੀਂ ਹੋਇਆ ਅੱਜ ਤੱਕ, ਮੇਰੀ ਕੋਈ ਵੀ ਏਦਾਂ ਦੀ ਯਾਨੀ ਕੋਈ ਹੈ ਨੀ ਗਾ ਕਿ ਜਿਹਦੇ ਤੇ ਮੈਂ ਏਦਾਂ ਕੁਛ ਕੀਤਾ ਹੋਵੇ ਤੇ ਉਹਦਾ ਮਾੜਾ ਨਾ ਹੋਇਆ ਹੋਵੇ ਜਾਂ ਉਹਦਾ ਕੰਮ ਨਾ ਖਰਾਬ ਹੋਇਆ ਹੋਵੇ। ਤੇ ਤੁਸੀਂ ਕੀ ਏਦਾਂ ਦਾ ਕਰਦੇ ਹੋ ਜਾਂ ਕਿਹਨੂੰ ਕੀ ਜਪਦੇ ਹੋ ਜਾਂ ਕਿਹਨੂੰ ਤੁਸੀਂ ਧਿਆਉਂਦੇ ਹੋ? ਤੇ ਫਿਰ ਉਹ ਫੈਮਿਲੀ ਦੱਸਦੀ ਆ, ਕਹਿੰਦੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਮੰਨਦੇ ਆ ਤੇ ਅਸੀਂ Moolmantar ਦਾ ਬਹੁਤ ਜਾਪ ਕਰਦੇ ਆ। ਸਾਡੀ ਸਾਰੀ ਫੈਮਿਲੀ ਇਵਨ ਬੱਚੇ ਤੱਕ ਅਸੀਂ ਸਾਰੇ Moolmantar ਦਾ ਵੱਧ ਤੋਂ ਵੱਧ ਜਾਪ ਕਰਦੇ ਆ। ਅਸੀਂ ਆਪਣੇ ਘਰ ਦੇ ਵਿੱਚ ਅਸੀਂ ਜਦੋਂ ਫ੍ਰੀ ਹੁੰਨੇ ਆ ਉਦੋਂ ਵੀ ਯਾਨੀ Moolmantar ਸਾਰੇ ਜਪਦੇ ਹੀ ਰਹਿੰਦੇ ਨੇ, ਚਾਹੇ ਕੰਮ ਕਰਦੇ ਆ ਚਾਹੇ ਫ੍ਰੀ ਨੇ, Moolmantar ਅਸੀਂ ਆਪਣੇ ਜਪਦੇ ਹੀ ਰਹਿੰਦੇ ਆ ਜਿੰਨਾ ਸਾਡੇ ਤੋਂ ਵੱਧ ਤੋਂ ਵੱਧ ਹੋ ਸਕੇ। ਤੇ ਉਹ ਸੁਣ ਕੇ ਹੈਰਾਨ ਹੋ ਜਾਂਦਾ ਹਨਾ। ਤੇ ਯਾਨੀ ਚਲੋ ਜੀ ਉਹ ਆ ਜਾਂਦਾ ਜੀ ਉੱਥੋਂ ਹਨਾ। ਤੇ ਕਥਾਵਾਚਕ ਜੀ ਜਦੋਂ ਇਹ ਵੀਡੀਓ ਸੁਣਾ ਰਹੇ ਸੀਗੇ, ਜਦੋਂ ਮੈਂ ਦੇਖੀ ਹਨਾ, ਤੇ ਯਾਨੀ ਉਹਦੇ ਵਿੱਚ ਆਹੀ ਦੱਸਿਆ ਗਿਆ ਆ ਕਿ ਬਾਣੀ ਦੇ ਵਿੱਚ ਕਿੰਨੀ ਜ਼ਿਆਦਾ ਤਾਕਤ ਆ। ਤੁਸੀਂ ਦੇਖ ਲਓ, ਕੋਈ ਤੁਹਾਡੇ ਤੇ ਲੱਖ ਕੀਤਾ ਕਰਾਇਆ ਹੋਵੇ ਜਾਂ ਕੁਝ ਵੀ ਤੁਹਾਡੇ ਤੇ ਬੁਰੀ ਨਜ਼ਰ ਰੱਖਦਾ ਹੋਵੇ, ਪਰ ਜਦੋਂ Moolmantar ਆ ਨਾ, ਜਿਹੜਾ Moolmantar ਦੇ ਵਿੱਚ ਇੰਨੀ ਪਾਵਰ ਆ, ਮੈਂ ਇੱਕ ਪਹਿਲਾਂ ਵੀ ਵੀਡੀਓ ਬਣਾਈ ਸੀ Moolmantar ਤੇ ਸਪੈਸ਼ਲ ਕਿ Moolmantar ਦੇ ਵਿੱਚ ਕਿੰਨੀ ਜ਼ਿਆਦਾ ਪਾਵਰ ਆ। ਹਰ ਬਾਣੀ ਦੇ ਵਿੱਚ ਜਿੰਨੇ ਵੀ ਪਾਠ ਨੇ ਜੀ, ਹਰ ਇੱਕ ਦੇ ਵਿੱਚ ਬਹੁਤ ਪਾਵਰ ਆ। ਜੇ ਆਪਾਂ ਉਹਨਾਂ ਨੂੰ ਸ਼ਰਧਾ ਦੇ ਨਾਲ ਮਨ ਪੂਰਾ ਟਿਕਾ ਕੇ ਇੱਕ ਵਿਸ਼ਵਾਸ ਦੇ ਨਾਲ ਆਪਾਂ ਪੜ੍ਹੀਏ ਬਾਣੀ ਨੂੰ, ਬਹੁਤ ਜ਼ਿਆਦਾ ਤਾਕਤ ਆ ਜੀ। Moolmantar ਦੇ ਵਿੱਚ ਤਾਂ ਇੰਨੀ ਜ਼ਿਆਦਾ ਤਾਕਤ ਆ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿਹੜੇ ਮੇਰੇ ਭੈਣ ਭਰਾ ਬਾਣੀ ਤੁਸੀਂ ਨਿਤਨੇਮ ਜਾਂ ਤੁਸੀਂ ਨਾਰਮਲ ਬੈਠ ਕੇ ਪਾਠ ਜਿਵੇਂ ਕਰਨੇ ਤੁਹਾਨੂੰ ਔਖੇ ਲੱਗਦੇ ਆ, ਜਿਹਨਾਂ ਜਿਹੜੇ ਜੌਬ ਕਰਦੇ ਨੇ ਹਨਾ, ਹਾਊਸ ਵਾਈਫਸ ਵੀ ਨੇ ਜਾਂ ਮੇਰੇ ਹੋਰ ਭਰਾ ਜਿਹੜੇ ਜੌਬ ਕਰਦੇ ਨੇ, ਜਿਨ੍ਹਾਂ ਕੋਲ ਦਿਨ 'ਚ ਟਾਈਮ ਹੀ ਨਹੀਂ ਹੁੰਦਾ ਹੈ, ਇੱਕ ਘੰਟਾ ਤੁਸੀਂ ਸੁਖਮਨੀ ਸਾਹਿਬ ਨੂੰ ਦੇ ਸਕੋ ਹਨਾ, ਜਾਂ ਤੁਸੀਂ ਹੋਰ ਪਾਠ ਕਰਨ ਨੂੰ ਤੁਹਾਡੇ ਕੋਲ ਇੱਦਾਂ ਨਹੀਂ ਟਾਈਮ ਹੈਗਾ, ਤੇ ਤੁਸੀਂ Moolmantar ਦਾ ਜਾਪ ਕਰ ਸਕਦੇ ਹੋ। Moolmantar ਦਾ ਛੋਟਾ ਜਿਹਾ ਜਾਪ ਆ ਜੇ ਤੁਸੀਂ ਤੁਰਦੇ ਫਿਰਦੇ ਜਿੱਥੇ ਮਰਜ਼ੀ ਤੁਸੀਂ ਬੈਠੇ ਆਪਣਾ ਕੰਮ ਕਰਦੇ, ਤੁਸੀਂ ਮਨ ਦੇ ਵਿੱਚ ਵੀ ਜਪ ਸਕਦੇ ਹੋ। Moolmantar ਦੇ ਪਾਠ 'ਚ ਇੰਨੀ ਤਾਕਤ ਆ। ਤੁਸੀਂ ਦੇਖ ਲਓ, ਬਾਬੇ ਨੇ ਦੋ ਵਾਰ ਫੈਮਿਲੀ ਤੇ ਬਹੁਤ ਤਰੀਕੇ ਨਾਲ, ਜਿਵੇਂ ਆਪਣਾ ਪੂਰੀ ਵਿੱਦਿਆ ਉਹਨੇ Sikhi ਹੋਈ ਸੀ, ਦੋ ਵਾਰ ਉਹ ਫੈਮਿਲੀ ਮੈਂਬਰਾਂ ਤੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਕੰਮ ਨਹੀਂ ਹੋਇਆ, ਨਾਕਾਮ ਹੋ ਗਿਆ। ਉਹਨਾਂ ਦਾ ਕੰਮ ਸਾਵੇਂ ਹੋਰ ਵਧੀਆ ਹੁੰਦਾ ਗਿਆ, ਪਰ ਜਿਹੜੇ ਕਰਵਾ ਰਹੇ ਸੀਗੇ ਉਹਨਾਂ ਦਾ ਹੋਰ ਮਾੜਾ ਹੁੰਦਾ ਗਿਆ। Moolmantar ਦੇ ਪਾਠ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਆ ਜੀ। ਤੇ ਤੁਸੀਂ ਵੀ Moolmantar ਦਾ ਜਿਹੜਾ ਜਾਪ ਆ ਤੁਸੀਂ ਜ਼ਰੂਰ ਕਰਿਆ ਕਰੋ, ਆਪਣੇ ਬੱਚਿਆਂ ਨੂੰ ਵੀ ਕਹੋ ਉਹ ਵੀ ਕਰਿਆ ਕਰਨ। ਤੁਸੀਂ ਹਰ ਇੱਕ ਮਾੜੀ ਨਜ਼ਰ ਤੋਂ, ਕੋਈ ਵੀ ਤੁਹਾਡੇ ਤੇ ਬੁਰੀ ਨਜ਼ਰ ਰੱਖਦਾ ਉਹ ਉਹਦੇ ਤੋਂ ਵੀ ਬਚੋਗੇ। ਪਲੱਸ ਤੁਹਾਡਾ ਕੰਮਕਾਰ, ਤੁਹਾਡੇ ਘਰ ਦੇ ਵਿੱਚ ਤੁਸੀਂ ਦੇਖਿਓ ਕਿੰਨੇ ਜਿਹੜਾ ਮਾਹੌਲ ਆ ਉਹਦੇ ਵਿੱਚ ਕਿੰਨਾ ਚੇਂਜ ਆਊਗਾ, ਇੱਕ ਪੋਜ਼ਿਟਿਵਿਟੀ ਆਊਗੀ ਘਰ ਦੇ ਵਿੱਚ, ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਪੋਜ਼ਿਟਿਵਿਟੀ ਆਊਗੀ। ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖੋ। ਬਾਕੀ ਜੀ ਕੰਮਾਂ ਕਾਰਾਂ ਦੇ ਵਿੱਚ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਹਾਂ, ਤੁਸੀਂ ਦਸਵੰਧ ਜ਼ਰੂਰ ਕੱਢਿਆ ਕਰੋ। ਜਿੰਨੀਆਂ ਮੇਰੇ ਵੀਰ ਭੈਣ ਭਰਾ ਮੇਰੀਆਂ ਵੀਡੀਓ ਤੁਸੀਂ ਦੇਖਦੇ ਹੋ, ਦਸਵੰਧ ਦੀ ਬਹੁਤ ਮਹਾਨਤਾ ਵਾ। ਤੁਸੀਂ ਜੇ ਗੁਰਦੁਆਰਾ ਸਾਹਿਬ ਨਹੀਂ ਵੀ ਤੁਸੀਂ ਦਸਵੰਧ ਦੇਣਾ ਹਨਾ, ਕਈਆਂ ਨੂੰ ਹੁਣ ਬਹੁਤ ਅੱਜ ਕੱਲ੍ਹ ਜਿਵੇਂ ਚੱਲ ਰਿਹਾ ਵਾ ਹਨਾ ਕਿ ਜਿਵੇਂ ਗੁਰਦੁਆਰਾ, ਕਈ ਲੋਕਾਂ ਨੂੰ ਐ ਵਾ ਕਿ ਗੁਰਦੁਆਰੇ ਵਾਲੇ ਵੀ ਸਹੀ ਤਰੀਕੇ ਦੇ ਨਾਲ ਹਨਾ ਜਿਹੜਾ ਉੱਥੇ ਚੜਾਵਾ ਚੜ੍ਹਦਾ ਉਹਨੂੰ ਯੂਜ਼ ਨਹੀਂ ਕਰਦੇ ਹੈਗੇ। ਬਹੁਤ ਅੱਜ ਕੱਲ੍ਹ ਤੁਸੀਂ ਵੀਡੀਓਜ਼ ਦੇਖਦੇ ਹੀ ਹੋ। ਤੁਸੀਂ ਜ਼ਰੂਰੀ ਨਹੀਂ ਤੁਸੀਂ ਗੁਰਦੁਆਰਾ ਸਾਹਿਬ ਹੀ ਦੇਣਾ, ਤੁਸੀਂ ਆਪਣਾ ਜਿਹੜਾ ਦਸਵੰਧ ਆ ਕਿਸੇ ਗਰੀਬ ਦੀ ਹੈਲਪ ਵੀ ਕਰ ਸਕਦੇ ਹੋ। ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਤੁਸੀਂ ਰਹਿੰਦੇ ਹੋ, ਤੁਹਾਡੇ ਆਲੇ ਦੁਆਲੇ ਜੇ 20-30 ਘਰ ਨੇ, ਉਹਨਾਂ ਵਿੱਚੋਂ ਕੋਈ ਇੱਦਾਂ ਦਾ ਕੋਈ ਘਰ ਪੱਕਾ ਹੋਊਗਾ ਜਿਹੜੇ ਵਿਚਾਰੇ ਲੋੜਵੰਦ ਹੁੰਦੇ ਨੇ। ਤੁਹਾਡੇ ਪਿੰਡ ਦੇ ਵਿੱਚ ਵੀ ਜਿੱਥੇ ਤੁਸੀਂ ਰਹਿੰਦੇ ਹੋ, ਉਹ ਪਿੰਡ ਦੇ ਵਿੱਚ ਵੀ ਬਹੁਤ ਇੱਦਾਂ ਦੇ ਘਰ ਕੋਈ ਨਾ ਕੋਈ ਹੋਊਗਾ ਪੱਕਾ ਜਿਹੜੇ ਲੋੜਵੰਦ ਨੇ, ਤੁਸੀਂ ਉਹਨਾਂ ਦੀ ਹੈਲਪ ਕਰ ਸਕਦੇ ਹੋ। ਤੁਸੀਂ ਗਰੀਬਾਂ ਦੀ ਹੈਲਪ ਕਰਕੇ ਦਸਵੰਧ ਕੱਢ ਸਕਦੇ ਹੋ। ਤੁਸੀਂ ਕੋਈ ਇੱਕ ਘਰ ਫੜ ਲਓ, ਹਨਾ, ਕਿ ਚਲੋ ਤੁਸੀਂ ਉਹਨਾਂ ਦੀ ਹੈਲਪ ਕਰਨੀ ਸ਼ੁਰੂ ਕਰ ਦਿਓ। ਜਿਵੇਂ ਮਹੀਨੇ ਦੇ ਮਹੀਨੇ ਤੁਹਾਨੂੰ ਜੌਬ ਦੇ ਪੈਸੇ ਆਉਂਦੇ ਨੇ, ਇਨਕਮ ਆਉਂਦੀ ਆ, ਉਹਦੇ ਵਿੱਚੋਂ ਜੇ ਤੁਸੀਂ ਜਿੰਨੀ ਤੁਹਾਡੀ ਸ਼ਰਧਾ ਵਾ, 400, 500, 1000, ਤੁਸੀਂ ਜਿੰਨੇ ਦੀ ਹੈਲਪ ਕਰ ਸਕਦੇ ਹੋ, ਤੁਸੀਂ ਓਨੇ ਦੀ ਹੈਲਪ ਕਰਨੀ ਸ਼ੁਰੂ ਕਰੋ ਤੇ ਤੁਸੀਂ ਦੇਖਿਓ ਇਹਦੇ ਨਾਲ ਤੁਹਾਡੇ ਕੰਮਕਾਰ ਦੇ ਵਿੱਚ ਕਿੰਨਾ ਵਾਧਾ ਹੋਊਗਾ। ਠੀਕ ਹੈ ਜੀ, ਜੇ ਤੁਸੀਂ ਕਰ ਸਕਦੇ ਹੋ ਤਾਂ ਤੁਸੀਂ ਜ਼ਰੂਰ ਕਰੋ ਇਸ ਚੀਜ਼ ਨੂੰ। ਬਾਕੀ ਜੀ ਤੁਸੀਂ Moolmantar ਦਾ ਜਾਪ ਕਰਿਆ ਕਰੋ ਵੱਧ ਤੋਂ ਵੱਧ। ਬਾਕੀ ਜੀ ਜਿਹੜੇ ਮੇਰੇ ਭੈਣ ਭਰਾ ਦਿਨ ਦੇ ਵਿੱਚ ਇੱਕ ਟਾਈਮ ਤੁਸੀਂ ਜੇ ਸੁਖਮਨੀ ਸਾਹਿਬ ਦਾ ਪਾਠ ਕਰ ਸਕਦੇ ਹੋ, ਜਿਵੇਂ ਤੁਸੀਂ ਸੁਬਾਹ ਨਿਤਨੇਮ ਕਰਦੇ ਹੋ, ਜਪਜੀ ਸਾਹਿਬ ਪੜ੍ਹਦੇ ਹੋ, ਚੌਪਈ ਸਾਹਿਬ ਦਾ ਪਾਠ ਕਰਦੇ ਹੋ, ਜਿਵੇਂ ਤੁਸੀਂ ਨਿਤਨੇਮ ਦੀਆਂ ਬਾਣੀਆਂ ਪੜ੍ਹਦੇ ਹੋ, ਜੇ ਤੁਹਾਡੇ ਕੋਲ ਉਦੋਂ ਸੁਖਮਨੀ ਸਾਹਿਬ ਦਾ ਪਾਠ ਉਸ ਟਾਈਮ ਤੁਸੀਂ ਕਰ ਸਕਦੇ ਹੋ ਤਾਂ ਬਹੁਤ ਵਧੀਆ। ਨਹੀਂ ਤੁਸੀਂ ਕਰ ਸਕਦੇ, ਤੁਸੀਂ ਦਿਨ ਦੇ ਵਿੱਚ ਸੁਖਮਨੀ ਸਾਹਿਬ ਦਾ ਇੱਕ ਪਾਠ ਤੁਸੀਂ ਜ਼ਰੂਰ ਕਰੋ ਜੀ ਆਪਣੇ ਘਰ 'ਚ। ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਯਾਨੀ ਆਲ ਓਵਰ ਸਾਰਾ ਕੁਝ ਹੀ ਆ ਜੀ, ਸੁੱਖਾਂ ਦੀ ਮਣੀ ਕਹਿੰਦੇ ਨੇ ਉਹਨੂੰ। ਤੇ ਘਰ ਦੇ ਵਿੱਚ ਜਿਵੇਂ ਸੁੱਖ ਆਉਂਦਾ ਵਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਦੇ ਨਾਲ, ਤੇ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਤੁਸੀਂ ਡੇਲੀ ਕੋਈ ਵੀ ਘਰ ਦਾ ਇੱਕ ਮੈਂਬਰ ਤਾਂ ਜ਼ਰੂਰ ਕਰੋ। ਜੇ ਘਰ ਦਾ ਤੁਹਾਡਾ ਇੱਕ ਮੈਂਬਰ ਵੀ ਸੁਖਮਨੀ ਸਾਹਿਬ ਦਾ ਪਾਠ ਕਰਦਾ ਨਾ, ਤੁਹਾਡੀ ਸਾਰੀ ਫੈਮਿਲੀ ਨੂੰ ਉਸ ਦਾ ਫਲ ਮਿਲੂਗਾ। ਤੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਨ ਦੇ ਵੇਲੇ ਤੁਸੀਂ ਚਾਹੇ ਕੋਈ ਵੀ ਪਾਠ ਕਰਦੇ ਹੋ, ਜਲ ਹਮੇਸ਼ਾ ਕੋਲ ਰੱਖਣਾ ਆ। ਜਲ ਕੋਲ ਰੱਖ ਕੇ ਪਾਠ ਕਰਨ ਤੋਂ ਬਾਅਦ ਸਾਰੇ ਘਰ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਲੈ ਕੇ ਉਹ ਜਲ ਦਾ ਛਿੜਕਾਅ ਕਰਨਾ। ਤੁਸੀਂ ਆਪ ਵੀ ਉਹ ਛਕਣਾ ਤੇ ਜਿਹੜੇ ਤੁਹਾਡੇ ਫੈਮਿਲੀ ਮੈਂਬਰਸ ਨੇ ਤੁਸੀਂ ਉਹਨਾਂ ਨੂੰ ਵੀ ਛਕਵਾਉਣਾ ਜੀ ਉਹ ਜਲ। ਸੋ ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। I hope ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਜੇ ਤੁਹਾਨੂੰ ਵਧੀਆ ਲੱਗੀ, ਤੁਹਾਨੂੰ ਯੂਜ਼ਫੁਲ ਲੱਗਿਆ ਕੁਝ ਇਹਦੇ ਵਿੱਚ, ਤੇ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਹੋਰ ਭੈਣ ਭਰਾਵਾਂ ਦੇ ਨਾਲ। ਤੇ ਇਸੇ ਦੇ ਨਾਲ ਜੀ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਨੈਕਸਟ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਫਿਰ ਮਿਲਾਂਗੇ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।